ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ Guru Nanak store Maisar khana ਤੇ ਤੁਹਾਡਾ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹੋਏ ਹਾਂ। ਜਿਹੜਾ ਆਪਾਂ ਸਟੱਫ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ, ਇਹ ਵਾਲਾ ਗਰਲਿਸ਼ ਆਈਟਮ ਦੇ ਵਿੱਚ ਆਇਆ, ਬਹੁਤ ਸੋਹਣਾ। ਜਿਹੜਾ ਇਹਦਾ ਫਰੰਟ ਹੈ, ਸਾਰਾ ਸੀਕੁਐਂਸ ਵਰਕ ਦੇ ਨਾਲ, ਤਿੰਨ ਵੇਲਾਂ ਦੇ ਨਾਲ ਪੂਰਾ ਭਰਿਆ ਹੋਇਆ, ਸਾਰਾ ਜਾਲ ਬਣਿਆ ਹੋਇਆ। ਇਸ ਤੋਂ ਬਾਅਦ ਤੁਸੀਂ ਇਹਨੂੰ ਕੱਪੜੇ ਨੂੰ ਕਲੋਜ਼ ਤੇ ਚੈੱਕ ਕਰ ਸਕਦੇ ਹੋ। ਸੌਫਟ ਵਾਲਾ ਜਿਹੜਾ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ ਖਾਦੀ ਦਾ, ਤੇ ਲਾਈਨਿੰਗ ਸੂਟ ਦੇ ਉੱਤੇ ਲੱਗੂਗੀ। ਲਾਈਨਿੰਗ ਆਪਾਂ ਸੂਟ ਦੇ ਨਾਲ ਤੁਹਾਨੂੰ ਨਾਲ ਹੀ ਦੇਵਾਂਗੇ। ਇਹਦੇ ਵਿੱਚ ਜਿਹੜਾ ਸਲਵਾਰ ਦਾ ਕੱਪੜਾ ਉਹ ਤੁਹਾਨੂੰ ਦੇਵਾਂਗੇ ਆਪਾਂ ਚਾਰ ਮੀਟਰ। ਚਾਰ ਮੀਟਰ ਦੇ ਵਿੱਚ ਤੁਸੀਂ ਨਾਲੇ ਸ਼ਰਟ ਪੀਸ ਤੇ ਲਾਈਨਿੰਗ ਲਾ ਸਕਦੇ ਹੋ, ਨਾਲੇ ਤੁਹਾਡੀ ਸਲਵਾਰ ਵਧੀਆ ਬਣੂਗੀ। ਤੇ ਸੂਟ ਇਹ ਹੈਗੇ ਨੇ ਗਰਲਿਸ਼ ਆਈਟਮ ਹੈ ਤੇ ਬਹੁਤ ਹੀ ਪਿਆਰਾ ਸੂਟ ਹੈ। ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ ਜਾਲ ਦੇ ਨਾਲ ਭਰਪੂਰ, ਖੁੱਲੇ ਸਾਈਜ਼ ਦਾ ਜਿਹੜਾ ਦੁਪੱਟਾ ਤੁਹਾਨੂੰ ਦੇਵਾਂਗੇ ਆਪਾਂ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਹੈ। ਤੇ ਕਲਰ ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਚਾਰ, ਚਾਰੇ ਕਲਰ ਆਪਣੇ ਕੋਲੇ ਆਏ ਨੇ ਬਹੁਤ ਸੋਹਣੇ। ਪਹਿਲਾ ਕਲਰ ਆਪਣੇ ਕੋਲੇ ਆਇਆ ਸੀ ਲਾਈਟ ਫਰੋਜੀ ਦੇ ਵਿੱਚ, ਤੇ ਉਸ ਤੋਂ ਬਾਅਦ ਦੂਸਰਾ ਕਲਰ ਆਪਣਾ ਆਇਆ ਹੈਗਾ ਪਿੰਕ, ਬੇਬੀ ਪਿੰਕ ਕਲਰ ਦੇ ਨਾਲ। ਬੇਬੀ ਪਿੰਕ ਕਲਰ ਵੀ ਬਹੁਤ ਹੀ ਪਿਆਰਾ ਕਲਰ ਹੈ। ਹਰੇਕ ਦੇ ਨਾਲ ਸਲਵਾਰ ਦਾ ਕੱਪੜਾ ਤੁਹਾਨੂੰ ਆਪਾਂ ਚਾਰ ਮੀਟਰ ਦੇਵਾਂਗੇ। ਆਹ ਲਓ ਜੀ, ਸੂਟ ਹੈਗੇ ਨੇ ਬਹੁਤ ਸੋਹਣੇ ਸੋਹਣੇ ਤੇ ਸਿਰਫ ਪੰਦਰਾਂ ਸੋਲਾਂ ਸੂਟ ਆਪਾਂ ਤੁਹਾਨੂੰ ਦੇਵਾਂਗੇ ਅੱਜ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ। ਤੇ ਕਲਰ ਸਾਰੇ ਬਹੁਤ ਸੋਹਣੇ ਨੇ। ਆ ਪੀਚ, ਬਾਬਾ ਪੀਚ ਕਲਰ ਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਸਟੱਫ ਹੈ ਇਹਦਾ ਤੇ ਸ਼ਰਟ ਪੀਸ ਬਹੁਤ ਸੋਹਣਾ ਤੇ ਨਾਲ ਸਾਰਿਆਂ ਦੇ ਦੁਪੱਟੇ ਤੁਹਾਨੂੰ ਮੁੱਲ ਮਿਲਣਗੇ ਜਾਲ ਵਾਲੇ, ਤੇ ਸਾਈਜ਼ ਸਲਵਾਰ ਦਾ ਜਿਹੜਾ ਕੱਪੜਾ ਦੇਵਾਂਗੇ ਚਾਰ ਮੀਟਰ। ਆ ਲਓ ਜੀ, ਕਲਰ ਚੈੱਕ ਕਰੀ ਆਇਓ, ਸਕਰੀਨਸ਼ਾਟ ਲੈ ਕੇ ਤੁਸੀਂ ਇਸੇ ਨੰਬਰ ਤੇ ਸ਼ੂਟ ਬੁੱਕ ਕਰ ਸਕਦੇ ਹੋ। ਤੇ ਲਾਸਟ ਵਾਲਾ ਜਿਹੜਾ ਚੌਥਾ ਕਲਰ ਆਪਣੇ ਕੋਲੇ ਆਇਆ, ਇਹ ਆਇਆਗਾ ਲੈਮਨ ਕਲਰ ਦਾ। ਲੈਮਨ ਕਲਰ ਬੜਾ ਹੀ ਪਿਆਰਾ ਕਲਰ ਹੈ ਤੇ ਸਾਰਿਆਂ ਦੇ ਨਾਲ ਸਾਈਜ਼ ਵੀ ਤੁਹਾਨੂੰ ਜਿਹੜੀ ਲਾਈਨਿੰਗ ਵਿੱਚ ਹੀ ਹੈ, ਤੁਹਾਨੂੰ ਬਾਹਰੋਂ ਲਾਈਨਿੰਗ ਲੈਣ ਦੀ ਲੋੜ ਨਹੀਂ ਤੇ ਲਾਈਨਿੰਗ ਆਪਾਂ ਤੁਹਾਨੂੰ ਨਾਲ ਹੀ ਦੇਵਾਂਗੇ। ਤੇ ਦੁਪੱਟੇ ਖੁੱਲੇ ਖੁੱਲੇ ਸਾਈਜ਼ ਦੇ ਤੇ ਸਿਰਫ ਰੇਂਜ ਰਹੂਗੀ ਸਾਢੇ ਅੱਠ ਸੌ ਰੁਪਿਆ। ਤੇ ਜੇ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣਾ ਜਿਹਾ ਕਮੈਂਟ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।